ਹਾਂ, ਸਤਿ ਸ੍ਰੀ ਅਕਾਲ ਰਣਜੀਤ, ਆ ਗਈ ਤੂੰ?
ਜੀ, ਸਤਿ ਸ਼੍ਰੀ ਅਕਾਲ। ਹਾਂ ਜੀ। ਮੈਂ ਹਾਂ, ਮੈਂ ਠੀਕ ਆ।
ਠੀਕ ਹੈ? ਕੱਲ ਤੋਂ ਆਈ ਨਹੀਂ ਯੋਗਾ ਨੂੰ, ਹੈਨਾ? ਮੈਨੂੰ ਇੰਨਾ ਫਿਕਰ ਹੋਇਆ ਤੇਰਾ, ਮੈਂ ਕਿਹਾ ਪਤਾ ਨਹੀਂ ਕੀ
ਮੈਂ ਦੇਖ ਰਹੀ ਸੀ, ਮੈਂ ਕਿਹਾ ਮਲਕੀਤ ਦੀਆਂ ਮਿਸ ਕਾਲਾਂ ਆਈਆਂ ਵਾ, ਮਲਕੀਤ ਨੂੰ ਟੈਨਸ਼ਨ ਹੋਈ ਵੀ ਹੋਣੀ ਵੀ ਪਤਾ ਨਹੀਂ ਸਿਹਤ ਨਹੀਂ ਠੀਕ ਹੈਗੀ।
ਹਾਂ ਹਾਂ।
ਮੈਂ ਦਰਅਸਲ ਫੋਨ ਘਰ ਭੁੱਲ ਗਈ।
ਅੱਛਾ, ਤਾਂ ਹੀ।
ਹਾਂ, ਮੈਂ ਫੋਨ ਘਰ ਭੁੱਲ ਗਈ, ਇਸ ਕਰਕੇ ਫੋਨ ਕਿਸੇ ਦਾ ਵੀ ਨਹੀਂ ਚੱਕ ਹੋਇਆ ਮੇਰੇ ਤੋਂ। ਮੇਰੀ ਸਹੇਲੀ ਦੀਆਂ ਵੀ ਬਹੁਤ ਮਿਸ ਕਾਲਾਂ ਆਈਆਂ ਵਾ ਤੀਆਂ, ਉਹਨੂੰ ਵੀ ਟੈਨਸ਼ਨ ਹੋਈ ਪਈ ਸੀ ਵੀ ਪਤਾ ਨਹੀਂ ਠੀਕ ਨਹੀਂ ਹੈਗੀ।
ਮੈਂ ਨਾ ਯੋਗਾ ਕਰਦੀ ਤੀ, ਪਰੇ ਬੈਠੀ ਤੀ, ਫੋਨ ਇੱਧਰ ਟੇਬਲ ਪਰ ਪਿਆ ਤਾਂ ਮੈਂ ਦੇਖੀ ਜਾਵਾਂ ਵੀ ਮੈਂ ਫੋਨ ਕਰ ਲਵਾਂ ਉੱਠ ਕੇ।
ਹਾਂ, ਮੈਂ ਉਹੀ ਸੋਚ ਰਹੀ ਸੀ, ਮੈਂ ਕਿਹਾ ਕਿੰਨੇ ਫਿਕਰ ਕਰਨੇ ਵਾਲੇ ਆਪਾਂ ਨੂੰ ਰਿਸ਼ਤੇ ਮਿਲ ਜਾਂਦੇ ਆ, ਹਨਾ?
ਆਹ ਮੈਂ ਬਾਅਦ ਚ ਕਰਿਆ ਜਦੇ ਚੱਲ।
ਤੈਨੂੰ ਵੀ ਕਿੰਨੀ ਫਿਕਰ ਹੋਈ, ਤੈਨੂੰ ਪਤਾ ਤਾਂ ਨਾ ਵੀ ਮੇਰੀ ਸਿਹਤ ਕਈ ਦਿਨ ਤੋਂ ਠੀਕ ਨਹੀਂ ਹੈਗੀ, ਹੈ ਨਾ?
ਹਾਂ ਹਾਂ ਹਾਂ।
ਔਰ ਮੇਰੀ ਸਹੇਲੀ ਨੂੰ ਵੀ ਪਤਾ ਤਾ। ਤੁਸੀਂ ਦੋਨੇ ਫੋਨ ਕਰ ਰਹੀਆਂ ਤੇ ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਕਿਹਾ ਚਲੋ ਹਨਾ, ਕੋਈ ਤਾਂ ਹੈ ਜਿਹੜਾ ਆਪਣੀ ਫਿਕਰ ਕਰਦਾ ਹੈ, ਹਨਾ?
ਚਲੋ ਹਾਂ, ਹੋਣਾ ਹੀ ਚਾਹੀਦਾ ਜਦ ਆਪਣਾ ਨਾਲ ਹੈ ਬੰਦਾ, ਫਿਰ ਫਿਕਰ ਤਾਂ ਹੁੰਦਾ ਹੀ ਆ।
ਹਾਂ ਹਾਂ, ਮੈਂ ਦੇਖ ਰਹੀ ਸੀ, ਮੈਂ ਫਿਰ ਆ ਕੇ ਤੇਰਾ ਵੋਇਸ ਮੈਸੇਜ ਕਰਿਆ ਮੈਂ।
ਮੈਨੂੰ ਐ ਹਾਂ, ਮੈਨੂੰ ਐ ਤਾਂ ਵੀ ਅਸੀਂ ਚੱਲ ਵੀਡੀਓ ਬਣਾਉਂਗੇ ਹਨਾ, ਇਕੱਠੇ ਮਿਲ ਬੈਠੂਗੇ।
ਹਾਂ ਹਾਂ ਹਾਂ। ਕੱਲ ਆਪਣੀ ਗੱਲ ਹੋਈ ਸੀ ਵੀ ਮੈਂ ਆਣਾ ਹੈ ਤੇਰੇ ਕੋਲ ਵੀਡੀਓ ਬਣਾਉਣ ਸਵੇਰੇ, ਫਿਰ ਮੇਰਾ ਉੱਧਰ ਦਾ ਬਣ ਗਿਆ, ਬਰਥਡੇ ਤੇ ਜਾਣਾ ਤਾਂ ਮੈਂ।
ਹਾਂ ਹਾਂ। ਅੱਛਾ ਅੱਛਾ।
ਹਾਂ, ਉੱਧਰ ਦਾ ਪ੍ਰੋਗਰਾਮ ਬਣ ਗਿਆ, ਇਸ ਕਰਕੇ ਨਹੀਂ ਫਿਰ ਆ ਹੋਇਆ ਹੈਗਾ। ਹੋਰ ਕਿੱਦਾਂ, ਠੀਕ ਆ?
ਵਧੀਆ ਹੈ, ਹਾਂ ਵਧੀਆ।
ਅੱਜ ਜਾਣਾ ਸ਼ਾਮ ਨੂੰ ਯੋਗਾ?
ਹਾਂ ਹਾਂ, ਅੱਛਾ ਤੁਸੀਂ ਆਉਣਾ ਹੈ ਨਾ?
ਹਾਂ ਹਾਂ, ਮੈਂ ਇਹ ਸੋਚ ਰਹੀ ਸੀ, ਮੈਂ ਕਿਹਾ ਸਰ ਨੂੰ ਗਿਫਟ ਕਰੀਏ ਕੁਛ, ਲੈ ਆਵਾਂ ਫਿਰ ਜਾ ਕੇ?
ਠੀਕ।
ਉਹ ਕਹਿ ਰਹੇ ਤੇ ਜਾ ਕੇ, ਹਾਂ।
ਲੈ ਚੱਲ ਜਾ।
ਹਾਂ, ਠੀਕ ਹੈ,
ਚਲੋ ਬਾਕੀ।
ਠੀਕ ਹੈ, ਬਾਏ।